ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਮਾਤਰਾ ਦੇ ਵਿੱਚ ਇੱਕੋ ਘਰੋਂ ਵੀਰ ਕੋਲ ਲਾਟ ਦਿਖਾਉਣਾ, ਬੱਤੀ ਗਾਵਾਂ ਵੀਰ ਕੋਲੇ ਬਕਾਊ ਆ। ਬਾਕੀ ਤੁਸੀਂ ਵੀਡੀਓ ਦੇਖ ਕੇ ਸਮਝ ਹੀ ਗਏ ਹੋਵੋਗੇ ਕਿ ਆਪਾਂ ਸੀਨੀਵਾਲ ਕਲਾਂ ਡੇਰੀ ਫਾਰਮ ਤੇ ਵੀਰ ਰਮਨਪ੍ਰੀਤ ਦੇ ਘਰੇ ਪਹੁੰਚੇ ਆ। ਬੱਤੀ ਨਾਗ ਤੁਹਾਨੂੰ ਇੱਥੇ ਹਾਜ਼ਰ ਮਿਲਣਗੇ। ਕਿਹੜੀ ਤਰੀਕ ਆ, ਕਿੰਨੇ ਰੇਟ ਆ, ਕਿਹੜਾ ਟਾਈਮ ਆ, ਸਾਰੀ ਇਨਫੋਰਮੇਸ਼ਨ ਕੱਲਾ ਕੱਲਾ ਨਾਗ ਆਪਾਂ ਤੋਰ ਕੇ ਦਿਖਾਵਾਂਗੇ। ਡਿਟੇਲ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਗੱਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਵੀ ਵੀਰੇ ਧੰਨਵਾਦ ਆਪਣੇ ਇੱਥੇ ਪਹੁੰਚਣ ਤੇ। ਬਾਕੀ ਸਾਰੇ ਵੀਰ ਆਪਾਂ ਮਹੀਨੇ ਬਾਅਦ ਦੁਬਾਰਾ ਵੀਰੇ ਫੇਰ ਆਪਾਂ ਜਾਣੀ ਦੀ ਸੋਸ਼ਲ ਮੀਡੀਆ ਤੇ ਵੀਰਾਂ ਕੋਲੇ ਆਏ ਆ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਣੇ ਜੁੜੇ ਆਗੇ।
ਜੀ।
ਤੇ ਬਾਕੀ ਇਸੇ ਅੱਗੇ ਹੁਣ ਵੀ ਹਫਤੇ ਹਫਤੇ ਬਾਅਦ ਵੀਡੀਓ ਇਸੇ ਤਰ੍ਹਾਂ ਹੀ ਆਪਣੀਆਂ ਰੂਟੀਨ ਤੇ ਪੈਣਗੀਆਂ ਵੀਰੇ।
ਠੀਕ ਹੈ, ਹੁਣ ਆਪਣਾ ਮੰਨ ਕੇ ਚਲੋ ਹਾੜੀ ਤੋਂ ਬਾਅਦ ਪਹਿਲਾ ਲਾਟ ਅੱਜ ਸ਼ੁਰੂ ਆ।
ਬਿਲਕੁਲ ਵੀਰੇ, ਬਿਲਕੁਲ। ਵੀਹ ਦਿਨ ਬੰਦ ਹੁੰਦਾ ਹੁੰਦਾ, ਪਰ ਇੱਕ ਯਾਰ ਮਹੀਨਾ ਰਹਿ ਗਿਆ, ਕਿਉਂਕਿ ਥੋੜੀ ਜਿਹੀ ਲੜਾਈ ਜੀ ਦਾ ਹੋ ਗਿਆ ਸੀ ਮਾਹੌਲ।
ਠੀਕ ਹੈ,
ਆਪਾਂ ਵੀਡੀਓ ਵੀ ਪਾਈ ਸੀ, ਅਰਦਾਸ ਵੀ ਕਰੀ ਸੀ ਸਾਰੇ ਵੀਰਾਂ ਨੂੰ ਵੀ ਰਲ ਕੇ ਅਰਦਾਸ ਕਰੀਏ ਵੀ ਛੇਤੀ ਇਹ ਮਾਹੌਲ ਸੈੱਟ ਹੋਵੇ ਤੇ ਸਾਰੇ ਵੀਰ ਆਪੋ ਆਪਣੇ ਕਾਰੋਬਾਰ ਤੇ ਲੱਗ ਜਾਣ, ਤੇ ਉਹ ਮਾਹੌਲ ਸੈੱਟ ਹੋ ਗਿਆ। ਯਾਨੀ ਪ੍ਰਮਾਤਮਾ ਕਹਿੰਦੇ ਇੰਨੀ ਦੁਨੀਆ ਦੀ ਨੇੜੇ ਹੋ ਕੇ ਸੁਣਦਾ, ਬਿਲਕੁਲ ਸੁਣੀ ਹੈ ਜੀ।
ਜੀ ਅੱਜ ਕੱਲ ਆਪਣਾ ਨਾਮ ਐਡਰੈਸ ਦੱਸ ਜੀ, ਮੋਬਾਈਲ ਨੰਬਰ,
ਹਾਂਜੀ ਬਾਈ ਜੀ, ਆਪਣਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। ਸੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆ ਵੀਰੇ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ ਵੀਰੇ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਮੇਨ ਗੱਲ ਆ, ਉਹਨੂੰ ਸਾਡੀ ਲੋਕੇਸ਼ਨ ਵੀਰ ਨੂੰ ਆਟੋਮੈਟਿਕ ਚਲੀ ਜਾਊ, ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ ਪੈਣੀ ਕਿ ਉੱਤੇ ਟੱਚ ਕਰ ਲੈ, ਉਹ ਖੁੱਲ ਜਾਂਦੀ ਆ, ਉਹ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀ।
ਸਾਰੀ ਕੰਮ A to Z setting ਕਰੀ ਹੋਈ ਜਮਾ ਆਪਣੇ।
ਕਰੀ ਵੀ ਆ। ਬਾਕੀ ਆਪਾਂ ਮੇਨ ਗੱਲ ਦੱਸਦੇ ਹਾਂ, ਵੀਡੀਓ ਸਾਰੀ ਦੇਖ ਲਓ। ਵੀਡੀਓ ਵਿੱਚ ਵੀਰੇ ਤੁਹਾਨੂੰ ਸਾਰਾ ਕੁਝ ਇਹਦੇ ਵਿੱਚ ਦੱਸਿਆ ਜਾਊਗਾ, ਕਿੰਨੀਆਂ ਗਾਵਾਂ, ਕੀ ਰੇਟ ਆ, ਕਦੋਂ ਵੇਚਣੀਆਂ, ਕਿੱਥੇ ਆ, ਕਿਹੜਾ ਐਡਰੈਸ ਆ, ਕੀ ਗੱਲਬਾਤ ਆ। ਬਾਕੀ ਵੀਰ ਜੀ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਪੰਦਰਾਂ ਤਰੀਕ ਨੂੰ ਸ਼ਾਮੀ ਬਣਾ ਰਹੇ ਹਾਂ, ਅੱਜ ਹੀ ਲੋਡ ਕਰੂਗਾ ਤੇ ਸੋਲਾਂ ਤਰੀਕ ਨੂੰ ਕੱਲ ਨੂੰ ਮਾਲ ਰੈਸਟ ਕਰੂਗਾ। ਸਤਾਰਾਂ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਬਣਦਾ। ਸਤਾਰਾਂ ਤਰੀਕ ਸ਼ਨੀਵਾਰ ਜਾਣੀ ਦੀ ਪਰਸੋਂ ਨੂੰ, ਪਰਸੋਂ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸਵਾ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਗਿਆਰਾਂ ਵਜੇ ਤੱਕ ਹੀ ਕੰਮ ਚੱਲੂਗਾ, ਕਿਉਂਕਿ ਦਿਨੇ ਲੋ ਹੋ ਜਾਂਦੀ ਆ।
ਜੈ ਜੀ ਗੱਲ।
ਟਰਾਂਸਪੋਰਟ ਦੀ ਸੁਵਿਧਾ ਵਾਧੂ ਆ, ਤੇਰਾਂ ਰੁਪਏ ਕਿਲੋਮੀਟਰ ਆ ਪੰਜਾਬ ਪੰਜਾਬ ਦਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕ ਲਓ, ਚਾਹੇ ਪੰਜ ਲੱਖ ਦੀਆਂ ਕਿਸ਼ਤਾਂ ਬਣਵਾ ਲਓ।
ਠੀਕ ਹੈ।
ਠੀਕ ਆ ਜੀ, ਸਾਜਰੇ ਆਓ, ਨਾਲ ਦੀਆਂ ਗੱਡੀ 'ਚ ਆਪਾਂ ਗਾਂ ਪਾਵਾਂਗੇ। ਇੱਕ ਮੇਨ ਗੱਲ ਦੱਸ ਦਈਏ ਗਾਈਆਂ ਤੋਰਨ ਤੋਂ ਪਹਿਲਾਂ, ਮਾਰਕੀਟ ਆਪਦੀ ਘੁੰਮ ਕੇ ਆਇਓ। ਤੁਹਾਡੀ ਮਾਰਕੀਟ ਘੁੰਮੀ ਹੂ, ਪੂਰੇ ਮਾਣ ਨਾਲ ਪੂਰੇ ਵਿਸ਼ਵਾਸ ਨਾਲ ਵੀਰੇ ਕਹਿ ਸਕਦੇ ਆ, ਤੁਹਾਡਾ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਕਰਕੇ ਮੋੜਾਂਗੇ, ਕਿਉਂਕਿ ਬਾਈ ਜੇ ਕੰਮ ਦੇ ਵਿੱਚ ਆਪਣੀ ਤੀਜੀ ਪੀੜ੍ਹੀ ਆ। ਇਸ ਅਸੀਂ ਗਾਹਕ ਨੂੰ ਕਹਿੰਦੇ ਆ, ਜਿਹੜੇ ਗਾਹਕ ਨੂੰ ਵੀਰੇ ਚਾਨਣ ਹੋਊਗਾ ਉਸੇ ਨੂੰ ਪਤਾ ਹੋਊਗਾ ਵੀ ਹਾਂ ਮੈਂ ਮਾਰਕੀਟ ਘੁੰਮੀ ਆ ਵੀ ਇਹਨਾਂ ਗਾਈਆਂ ਰੇਟ ਦੇ ਵਿੱਚ ਫਰਕ ਹੈ ਕਿ ਨਹੀਂ ਹੈ। ਬਾਕੀ ਆਪਾਂ ਨਾਲ ਦੀਆਂ ਦੱਸਦੇ ਆ, ਗਾਈਆਂ ਤੋਰੋ ਲੈ ਕੱਢੋ ਵੀਰੇ।
ਜਰਸੀਆਂ ਦੇ ਕਿੰਨੇ ਨਾਗ ਆਪਣੇ ਕੋਲ?
ਵੀਰੇ ਨਾਗ ਇਸ ਵਕਤ ਆਪਣੇ ਕੋਲੇ ਘਰੇ ਪੱਚੀ ਨਗ ਖੜੇ ਨੇ।
ਠੀਕ ਹੈ
ਟੋਟਲ ਨਗ ਬੱਤੀ ਲਾਵਾਂਗੇ ਗਰਾਊਂਡ ਦੇ ਵਿੱਚ, ਨਗ ਪੈਂਤੀ ਤੋਂ ਚਾਲੀ ਹੋ ਜਾਣਗੇ, ਪਰ ਗਰਾਊਂਡ ਦੇ ਵਿੱਚ ਬੱਤੀ ਨਗ ਹੋਣਗੇ।
ਜੀ, ਠੀਕ ਹੈ।
ਸਤਾਰਾਂ ਤਰੀਕ ਨੂੰ ਸਵੇਰ ਸੱਤ ਵਜੇ ਵੀਰ ਆ ਕੇ ਕੱਲਾ ਕੱਲਾ ਗਿਣ ਲੈ।
ਬੱਤੀ ਤੋਂ ਪੂਰਾ ਉੱਪਰ ਹੋ ਸਕਦਾ, ਘਟਦੇ ਨਹੀਂ ਹੈਗੇ ਜੀ।
ਠੀਕ ਹੈ
ਜਿਹੜਾ ਇਹ ਬੱਚਾ ਵੀਰੇ ਦੋ ਦੰਦ ਆ ਗਈ, ਪਲੂਣ ਬੈੜ ਆ, ਪਹਿਲਾ ਸੂਆ, ਦੋ ਦੰਦ ਮੂੰਹੋਂ, ਸੂਣ ਨੂੰ ਵੀਰੇ ਘੱਟੋ ਘੱਟ ਹਫਤਾ ਲੈ ਜੂਗੀ ਕਰਮ ਵਾਲੀ।
ਜੀ, ਠੀਕ ਹੈ ਜੀ, ਠੀਕ ਹੈ,
ਬਾਕੀ ਜਿੰਨੀ ਜਰਸੀ ਆ ਵੀਰੇ ਸਾਰੀ ਪੰਜਾਬ ਵਾਲੀ ਆ, ਹਿਮਾਚਲ ਵਾਲਾ ਇੱਕ ਨਗ ਵੀ ਹੈ ਨਹੀਂ।
ਠੀਕ ਹੈ,
ਸਾਰਾ ਜਿੰਨਾ ਮਾਲ ਹੂ ਸਾਰਾ ਪੰਜਾਬ ਦਾ ਹੂ, ਅਦਰ ਸਟੇਟ ਦਾ ਕੋਈ ਵੀ ਮਾਲ ਨਹੀਂ ਵੀਰੇ ਹੁੰਦਾਗਾ। ਬਾਕੀ ਆਪਦੇ ਮੂੰਹੋਂ ਦੱਸਣਗੇ ਵੀ ਅਸੀਂ ਕਿਹੜੀਆਂ ਗੀਆਂ।
ਠੀਕ ਹੈ। ਜਰਸੀਆਂ ਦੰਦਾਂ 'ਚ ਖੀਰੀਆਂ ਦੋਂਦੀਆਂ,
ਹਾਂ, ਇਹ ਵੀ ਵੀਰੇ ਪਹਿਲਾ ਸੂਆ ਮੂੰਹੋਂ ਚਾਰ ਦੰਦ ਆ, ਉਹ ਦੋ ਦੰਦ ਆ।
ਦੋ ਦੰਦ ਆ।
ਖੀਰੀਆਂ ਦੋਂਦੀਆਂ ਵੀਰੇ ਬਹੁਤ ਬੈੜਾਂ ਨੇ, ਪਲੂਣ ਬੈੜਾਂ ਜ਼ਿਆਦਾ ਲੈਂਦੇ ਆ।
ਠੀਕ ਹੈ,
ਪਹਿਲਾ ਤੇ ਦੂਜਾ ਸੂਆ, ਤੀਜੇ ਸੂਏ ਦਾ ਕੀ ਕਹਿਣਾ, ਦੋ ਕਨਾਗ ਹੋਣ ਨਹੀਂ ਲੈਂਦੇ ਨਹੀਂ ਹੈਗੇ।
ਠੀਕ ਹੈ,
ਬੰਨ ਦਿਓ ਬੇਟਾ, ਬੰਨ ਦਿਓ ਉੱਪਰ ਨੂੰ। ਬਾਕੀ ਤੁਸੀਂ ਵੀਰੇ ਬੈੜਾਂ ਦੀ ਕੁਆਲਿਟੀ ਦੇਖ ਸਕਦੇ ਹੋ।
ਤੇ
ਪਹਿਲਾ ਬੱਚਾ ਤਾਂ ਵੀਰੇ ਚੌਵੀ ਪੱਚੀ ਕਿਲੋ ਨਿਕਲੂ। ਦੇਖੋ ਦੇਸੀ ਮਖਿਆਲ ਲਾਈ ਫਿਰਦੀ ਆ ਕਰਮ ਵਾਲੀ।
ਠੀਕ ਹੈ।
ਮਾੜਾ ਲੇਵੇ ਦੇ ਨੇੜੇ ਹੋ ਕੇ ਕੈਮਰਾ ਮਰਵਾ ਦਿਓ ਜੀ।
ਸੋ ਫਿੱਟ ਫਾਟ ਫਿਟਿੰਗ ਵਾਲੇ ਲੇਵੇ ਜਮਾ ਹਨਾ।
ਬਿਲਕੁਲ ਵੀਰ ਜੀ ਬਿਲਕੁਲ। ਬਾਕੀ ਜਿੰਨਾ ਥਣ ਹੋਊਗਾ ਵੀਰੇ ਮੁੱਠੀ ਵਾਲਾ ਥਣ ਹੋਊਗਾ, ਹੱਥੀ ਚਵਾਈ ਵਾਲਾ ਹੋਊਗਾ, ਗਿੱਠ ਗਿੱਠ ਦੇ ਗੈਪ ਤੇ ਹੋਊਗਾ, ਕੋਈ ਗਲੋਟੇ ਥਣੀ ਨਹੀਂ ਹੋਊ, ਕੋਈ ਕਿਸੇ ਦਾ ਨੇੜੇ ਥਣ ਨਹੀਂ ਹੋਊਗਾ, ਕਿਸੇ ਦਾ ਚੂਚੇ ਥਣ ਨਹੀਂ ਹੋਊਗਾ, ਐ ਮਾਲ ਥਣ ਲੇਵਲ ਹੋਊ ਸਾਰਾ ਵੀਰੇ।
ਜਿਹੜੇ ਪਰ ਰੇਟ ਸਟਾਰਟ ਕਿੱਥੋਂ ਹੋਣਗੇ ਆਪਣੇ ਕੋਲ
ਮੇਨ ਗੱਲ ਜਿਹੜਾ ਤੁਹਾਡਾ ਕੁਐਸਚਨ ਆ ਬਹੁਤ ਵਧੀਆ ਹੈਗਾ ਵੀਰੇ, ਸ਼ੁਰੂ ਦੇ ਵਿੱਚ ਹੀ ਚੰਗੀ ਗੱਲ ਆ। ਆਪਣਾ ਵੀਰੇ ਸੱਠ ਹਜ਼ਾਰ ਤੋਂ ਥੱਲੇ ਵਾਲਾ ਇੱਕ ਵੀ ਸੌਦਾ ਨਹੀਂ।
ਜੀ?
ਕੋਈ ਵੀ ਰੈਮੀ ਕਹਦੇ ਮੈਂ ਵੀਰੇ ਪਚਵੰਜਾ ਲਾਉਣਾ, ਕੋਈ ਫਾਇਦਾ ਨਹੀਂਗਾ। ਸਾਡੇ ਕੋਲੇ ਵੀਰੇ ਸੱਠ ਵਾਲੇ ਵੀ ਦੋ ਸੌਦੇ ਆ, ਪੈਂਹਠ ਵਾਲੇ ਵੀ ਦੋ ਆ, ਫਿਰ ਸੱਤਰ ਵਾਲੇ ਚਾਰ ਆ, ਪਝੱਤਰ ਵਾਲੇ ਤਿੰਨ ਆ, ਅੱਸੀ ਵਾਲੇ ਤਿੰਨ ਆ, ਉੱਪਰ ਨੂੰ ਜਾਂਦਾ ਜਾਂਦਾ ਸੱਠ ਹਜ਼ਾਰ ਤੋਂ ਲੈ ਕੇ ਲੱਖ ਤੱਕ ਮਾਲ ਆ। ਜਿਹੜੇ ਜ਼ਿਆਦੇ ਸੌਦੇ ਆ ਸੱਤਰ ਤੋਂ ਪਚਾਸੀ ਦੇ ਵਿੱਚ ਆ।
ਮੈਕਸੀਮਮ ਮੈਕਸੀਮਮ ਐਵਰੇਜ ਸੱਤਰ ਪਝੱਤਰ ਦੀ ਮੰਨ ਕੇ ਚੱਲੇ ਵਾ
ਹਾਂ, ਸੱਤਰ ਪਝੱਤਰ ਅੱਸੀ ਦੀ ਮੈਕਸਿਮਮ ਵੱਧ ਮਾਲ ਆ ਵੀਰੇ। ਲੱਖ ਤੋਂ ਬਾਹਰ ਸਿਰਫ ਦੋ ਸੌਦੇ ਆ, ਸਿਰਫ ਦੋ ਸੌਦੇ, ਲੱਖ ਤੋਂ ਬਾਹਰ ਆਪਾਂ ਜਾਂਦੇ ਨਹੀਂ ਗਏ।
ਜੀ।
ਬਾਕੀ ਵੀਡੀਓ 'ਚੋਂ ਗੱਲ ਬੋਲਤੀ ਵੀਰੇ, ਕਿਉਂਕਿ ਅਸੀਂ ਪਹਿਲਾ ਲਾਟ ਆਇਆ ਹੁਣੇ ਗਰਮੀ ਦਾ, ਮੈਂ ਮੰਨੂ ਵੀ ਦੋ ਹਜ਼ਾਰ ਪੱਚੀ ਦਾ ਪਹਿਲਾ ਸ਼ੁਰੂ ਹੈ ਵਿਸਾਖੀ ਤੋਂ ਬਾਅਦ ਜਿਹੜਾ ਲਾਉਣਾ ਆਪਾਂ।
ਜੀ।
ਇਹ ਲਾਟ ਦੇ ਵਿੱਚ ਵੀਰੇ ਸਾਰਾ ਮਾਲ ਵੇਚਾਂਗੇ, ਚਾਹੇ ਸਾਨੂੰ ਜਾਣੀ ਦੀ ਪੰਜ ਸੱਤ ਹਜ਼ਾਰ ਹੀ ਸਾਰੇ ਮਾਲ 'ਚ ਲੱਭ ਜੇ। ਵੀਰਾਂ ਦਾ ਪਿਆਰ ਖੱਟਣਾਗਾ, ਕਿਉਂਕਿ ਵੀਰੇ ਸਾਡਾ ਕੰਮ ਕੀ ਆ, ਆਉਂਦੀ ਦਾ ਮੂੰਹ ਤੇ ਜਾਂਦੀ ਦੀ ਪੂਛ ਦੇਖਣ ਵਾਲਾ ਸਿਸਟਮ ਆ। ਗੱਲ ਨਹੀਂ ਲੱਗਦੀ, ਗੱਲ ਲੱਗਾਂਗੇ ਵੀਰੇ ਫਿਰ ਵਪਾਰ ਨਹੀਂ ਹੁੰਦੇਗੇ। ਇਹ ਨਹੀਂ ਵੀ ਇੱਕ ਚੋਂ ਮੋਟੀ ਕਮਾਈ ਕਰਨੀ ਆ, ਕਿਉਂਕਿ ਵੀਰੇ ਗਾਈਆਂ ਵਾਧੂ, ਇਹ ਨਹੀਂ ਗੱਲ ਆਪਾਂ ਗੁੰਮਰਾਹ ਕਰਨਾ, ਮੂਹਰੇ ਮਾਲ ਨਹੀਂ ਮਿਲਦਾ, ਪਿੰਡਾਂ 'ਚ ਵਾਧੂ ਮਾਲ ਆ, ਜਿੰਨਾ ਮਰਜ਼ੀ ਲਓ ਵੀਰੇ।
ਬਾ
ਹਾਂਜੀ
ਬਾਕੀ ਜਿਹੜਾ ਮਹੀਨੇ ਦਾ ਗੈਪ ਪੈ ਗਿਆ, ਬਹੁਤ ਵੀਰਾਂ ਦੇ ਪਿਆਰ ਹੋਊਗਾ ਵੀ ਬੈਠ ਕਾਹਤੋਂ ਨਹੀਂ ਯਾਰ।
ਬਿਲਕੁਲ ਵੀਰੇ, ਜਿਹਨੇ ਲੈਣੀ ਆ ਆਪਾਂ ਤੋਂ ਲੈਣੀ ਆ, ਤੁਸੀਂ ਆ ਕੇ ਦੇਖ ਲਿਓ ਜੀ। ਸਤਾਰਾਂ ਤਰੀਕ ਨੂੰ ਫੁੱਲ ਮੇਲਾ ਲੱਗੂ, ਅੱਠ ਵਜੇ ਨੂੰ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਮਿਲਣਾ, ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ,
ਬਾਕੀ ਭਰਾਵਾਂ ਦਾ ਬਹੁਤ ਪਿਆਰ ਆ। ਬਾਕੀ ਵੀਰੇ ਬੰਦਾ ਜੁੜਦਾ ਉਦੋਂ ਆ ਜਦੋਂ ਕੋਈ ਆਪਣਾ ਸਿਸਟਮ ਹੋਊ ਜੁੜਨ ਵਾਲਾ, ਠੀਕ ਆ ਜੀ।
ਜਾਇਜ਼ ਗੱਲ,
ਪਰ ਸਾਡੇ ਲਈ ਵੀਰੇ ਮਾਣ ਵਾਲੀ ਗੱਲ ਆ ਵੀ ਜਿਹੜਾ ਵੀਰ ਕੇਰਾਂ ਗਊ ਲੈ ਗਿਆ ਵੀਰੇ, ਉਹ ਲੰਮਾ ਸਮਾਂ ਆਪਣੇ ਨਾਲ ਵਰਤਦਾਗਾ।
ਠੀਕ ਹੈ
ਬਾਕੀ ਆਪਾਂ ਵੀਰੇ ਸਾਰੀਆਂ ਹੀ ਤੋਰ ਦਿਓ, ਤਾਂ ਤੁਹਾਨੂੰ ਮੋਟਾ ਮੋਟਾ ਦਿਖਾਉਣਾ, ਉਦੋਂ ਅਗਲੀਆਂ ਕੱਢੋ ਪੁੱਤ। ਆਹ ਬੱਸੀ ਵੀਰੇ ਦੂਜਾ ਸੂਆ, ਇਹ ਵੀ ਹਫਤੇ ਦੀ ਕੱਚੀ ਆ। ਆਹ ਜੋੜਾ ਤੋੜ ਕੇ ਦਿਖਾਤਾ ਵੀਰੇ।
ਜੀ,
ਤੇ ਆਹ ਵੀਰੇ ਦੂਜਾ ਸੂਆ, ਛੇ ਦੰਦ ਆ। ਦੇਖੋ ਬੱਸੀ ਦੀ ਬਰੀਕੀ ਵੀਰੇ, ਮੂੰਹ ਮੱਥੇ ਦੀ ਤੋੜ ਦਿਓ ਪੁੱਤ, ਇਹ ਆਹ ਵੀ ਕੱਢ ਦਿਓ।
ਠੀਕ ਹੈ।
ਆਹ ਬੱਸੀ ਵੀਰੇ ਦੇਖ ਸਕਦੇ ਹੋ, ਆਹ ਜੋੜਾ ਆਪਣਾ ਤਰਵਾ ਦਈਏ ਜੀ। ਤੋਰੋ ਬੇਟਾ।
ਸੋ ਮੂੰਹ ਮੱਥਾ ਟੋਆ ਵਗੈਰਾ ਦੇਖੋ ਜਰਸੀ ਦਾ ਜਮਾ, ਕਿਆ ਬਾਤ ਹੈ। ਨਿੱਕਾ ਨਿੱਕਾ ਕੰਨ, ਬੇਲ ਵਗੈਰਾ ਚੈੱਕ ਕਰੋ, ਜਮਾ ਗਿਆਰਾਂ ਹਾਲਾ ਜਿੰਨੀ ਲੰਬੀ ਪਈ ਆ। ਤੇ ਆਹ ਦੇਖੋ ਜਮਾ, ਕੋਈ ਇਹ ਨਹੀਂ ਗੱਲ ਵੀ ਬੇਲ 'ਚ ਛੋਟੀ ਆ ਤੇ ਹਾਈਟ 'ਚ ਛੋਟੀ ਆ। ਚੰਗੀਆਂ ਜਿੰਦ ਜਾਨ ਬਰੀਡ ਸ਼ਾਈਨਿੰਗ ਵਾਲੇ ਬੈੜਾਂਗੀਆਂ। ਜਿਹਦੇ ਆਪਾਂ ਦੋ ਨੰਬਰ ਤੇ ਵੱਡੀ ਬੈੜ ਦੇਖ ਰਹੇ ਆ, ਥੱਲੇ ਮਿਲਕ ਵੇਨ ਚੈੱਕ ਕਰੋ ਇਹਦੀ। ਜਿਵੇਂ ਕਹਿੰਦਾ ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ, ਮਿਲਕ ਵੇਨ ਦੱਸਦੀ ਪਈ ਆ। ਕੱਲੀ ਕੱਚੀ ਕੱਚੀ ਆ ਵੀਰ ਰਮਣੇ, ਕੁਛ ਕਰੂਗੀ ਬੈੜ ਯਾਰ ਇਹ।
ਬਿਲਕੁਲ ਵੀਰੇ, ਇਹ ਵੀ ਵੀਹ ਕਿਲੋ ਵਾਲਾ ਬੱਚਾ ਹੈਗਾ।
ਠੀਕ ਹੈ,
ਬਾਕੀ ਚਲੋ ਗਰਮੀ ਦੇ ਹਿਸਾਬ ਨਾਲ ਜਿਵੇਂ ਜਰਸੀ ਆ ਵੀਰੇ, ਆਪਾਂ ਸਤਾਰਾਂ ਅਠਾਰਾਂ ਵੀਹ ਕੈਡੀ ਆ, ਇਹਨਾਂ ਦੀ ਰੇਂਜ ਮੈਂ ਵਿੱਚ ਵੱਧ ਦੀ ਮੰਨਦਾਗਾ।
ਠੀਕ ਹੈ
ਸਾਡੇ ਕੋਲੇ ਪੱਚੀ ਕਿਲੋ ਵਾਲੀ ਵੀ ਜਰਸੀ ਆ ਜਾਂਦੀ ਆ, ਤੀਹ ਕਿਲੋ ਵਾਲੀ ਵੀ ਆ ਜਾਂਦੀ ਆ।
ਜੀ,
ਠੀਕ ਆ, ਜੇ ਉਹੋ ਜੀ ਜਰਸੀ ਕਹਿੰਦੇ ਪੈਸੇ ਖਰਚਣ ਵਾਧੂ ਮਾਲ ਹੋਊਗਾ। ਜਾਣੀ ਆਪਣੇ ਕੋਲ ਜਿੰਨੀ ਆਪਣੇ ਕੋਲ ਮਾਲ ਖੜਾ ਵੀਰੇ, ਸੋਲਾਂ ਸਤਾਰਾਂ ਕਿਲੋ ਥੱਲੇ ਵਾਲਾ ਕੋਈ ਵੀ ਬੱਚਾ ਹੈ ਨਹੀਂਗਾ।
ਠੀਕ ਹੈ। ਸਤਾਰਾਂ ਅਠਾਰਾਂ ਦੀ ਸਟਾਰਟਿੰਗ ਆ,
ਨਾ ਹੀ ਉਦੋਂ ਹਾਂ ਹਾਂ ਨਾ ਹੀ ਉਦੋਂ ਥੱਲੇ ਵੀਰੇ ਪਰਤਾ ਪਾਉਂਦੀ ਆ ਗਊ। ਐਵੇਂ ਆਪਾਂ ਲਿਆ ਕੇ ਬੰਨ ਲਈਏ, ਕਿੱਲੇ ਰੋਕ ਲਈਏ, ਦਸ ਬਾਰਾਂ ਕਿਲੋ ਦੁੱਧ ਦਿੱਤਾ ਤਾਂ ਉਹਦਾ ਵੀਰੇ ਫਿਰ ਰੱਖਣ ਦਾ ਵੀ ਕੋਈ ਫਾਇਦਾ ਨਹੀਂਗਾ।
ਉਹ ਤਾਂ ਫਿਰ ਮੁੱਲ ਦੁੱਧ ਲੈਣ ਵਾਲਾ ਕੰਮ ਹੋ ਗਿਆ। ਠੀਕ ਹੈ,
ਹਾਂ, ਬਾਕੀ ਮਾਲ ਜਿੰਨਾ ਹੋਊਗਾ ਪਹਿਲਾ ਦੂਜਾ ਸੂਆ ਹੋਊਗਾ। ਇੱਕ ਵੀਡੀਓ ਤੇ ਆਪਾਂ ਸੁਨੇਹਾ ਹੀ ਲਾਵਾਂਗੇ, ਥੋੜੀ ਗਰਮੀ ਹੈਗੀ, ਕੱਲੀ ਕੱਲੀ ਬਾਰੇ ਥੋੜਾ ਜ਼ਿਆਦਾ ਔਖਾ ਦੱਸਿਆ ਜੂ। ਆਹ ਦੇਖ ਸਕਦੇ ਹੋਗੇ, ਉਦਾਂ ਮੋਟਾ ਮੋਟਾ ਲਾ ਦੇਣਾ ਵੀਰੇ, ਦੇਖੋ ਕਿੰਨਾ ਚੰਗਾ ਬੱਚਾ।
ਠੀਕ ਹੈ।
ਹਾਂ, ਇਹ ਵੀ ਦੂਜਾ ਸੂਆ ਸੂਣਾ ਵੀਰੇ, ਦੇਖੋ ਹਫਤੇ ਦੀ ਬਾਕੀ ਆ, ਦੇਖੋ ਦਾ ਥਣ ਲੇਵਾ।
ਕੱਲੇ ਜਰਸੀ ਸੱਤ ਅੱਠ ਆ ਗਈਆਂ ਇਹ ਤਾਂ।
ਜਰਸੀਆਂ ਵੀਰੇ ਦਸ ਹੋ ਜਾਣਗੀਆਂ, ਮਾਲ ਹੋਰ ਬਹੁਤ ਆਉਣ ਵਾਲਾ।
ਠੀਕ ਹੈ।
ਆਹ ਜਰਸੀ ਵੀਰੇ ਥੋੜੀ ਸਾਹੀਵਾਲ ਚ ਕ੍ਰਾਸ ਪੈਂਦੀ ਆ, ਇਹ ਖੀਰੀ ਆ ਗਈ ਪਰ ਕੱਚੀ ਬਾਰਾਂ ਦਿਨ ਦੀ ਆ, ਖੀਰੀ ਆ, ਭਾਅ ਚ ਬੜੇ ਚ ਦੇ ਦਿਆਂਗੇ।
ਅੱਛਾ,
ਗਰਲੈਂਡੋ ਆ ਗਈ ਵੀਰੇ, ਬਹੁਤ ਵਧੀਆ ਠੰਡੀ ਸੀਲਾ, ਦੇਖ ਸਕਦੇ ਹੋ, ਥਣ ਲੇਵਾ ਦੇਖੋ ਵੀਰੇ, ਥਣ ਲੇਵਾ।
ਆਹ ਗੁਲਾਬੀ ਥਣ। ਸੋ ਆਹ ਦੇਖੋ ਯਾਰ ਕਿਆ ਬਾਤਾਂ।
ਆ ਜੋੜਾ ਤੋੜ ਦਿਓ ਪੁੱਤੋ, ਆ ਜੋੜਾ ਪਹਿਲੀਆਂ ਤੋੜ ਦਿਓ।
ਸੋ ਜਿਹੜੀਆਂ ਬਹਿੜਾਂ ਮੱਝਾਂ ਨਾਲ ਕੰਪੇਅਰ ਹੁੰਦੀਆਂ, ਇਹ ਮੱਝਾਂ ਨਾਲ ਕੰਪੇਅਰ ਕਰ ਸਕਦੇ ਆਪਾਂ ਜਮਾ।
ਹਾਂਜੀ ਹਾਂ, ਕਰ ਸਕਦੇ ਆ ਵੀਰੇ, ਕਰ ਸਕਦੇ ਆ ਜੀ।
ਠੀਕ ਹੈ।
ਤੋਰੀ ਚੱਲੋ, ਬੰਦੇ ਬੇਟਾ, ਦਬਾ ਦਬਾ ਬੰਦੇ।
ਗਰਲੈਂਡੋ ਦੇਖੋ ਕਿਆ ਬਾਤ ਹੈ, ਜਮਾ ਮੋਟੀ ਠਿੱਕਰੇ ਵਰਗੀ ਪਈ ਆ ਜਮਾ, ਰਾਜੀ ਪਲੀ ਵੀ ਤੇ ਨਾਲ ਹੀ ਐਰਸ਼ਰ ਘੁੰਮੀ ਜਾਂਦੀ ਹੈ ਇਹਦੇ, ਗਰਲੈਂਡੋ ਤੇ ਨਾਲ ਐਰਸ਼ਰ।
ਇੱਕ ਨਿਕਲੀ ਤੇ ਬਾਈ ਜੀ ਇੱਕ ਹੋਰ ਆ ਗਈ।
ਠੀਕ ਹੈ,
ਉਹ ਜਿਵੇਂ ਸਿਆਣਿਆਂ ਦੀ ਕਹਾਵਤ ਆ ਵੀ ਜਗ ਜਗਸਨ ਰੇਲਾਂ ਦਾ, ਇਹ ਬਾਈ ਜੀ ਸੀਨੀਵਾਲ ਕਲਾਂ ਡੇਰੀ ਫਾਰਮ ਆ, ਪ੍ਰਮਾਤਮਾ ਦੀ ਕਿਰਪਾ ਸਦਕਾ।
ਉਹ ਕੰਮ ਆ ਹਨਾ
ਬਾਕੀ ਵੀਰੇ ਅਸੀਂ ਤਾਂ ਖਰੀਦਣ ਵਾਲੇ ਆ, ਜਿਹੜੇ ਮੇਰੇ ਵੀਰ ਆ ਸਾਂਭਣ ਵਾਲੇ, ਮੈਂ ਵੀਰੇ ਇਹਨਾਂ ਦੀ ਮਿਹਨਤ ਨੂੰ ਸਦਕਾ ਸਲਾਮ ਹੈ ਇਹਨਾਂ ਦੀ ਮਿਹਨਤ ਨੂੰ, ਵਿਚਾਰੇ ਜਿਹੜੇ ਤਿਆਰ ਕਰਦੇ ਆ।
ਜੀ। ਆਪਣੇ ਕੋਲੇ ਹਰ ਇੱਕ ਰੇਟ ਤੇ ਹਰ ਇੱਕ ਬਰੀਡ ਮਿਲਦੀ ਆ
ਵੀਰੇ ਬਰੀਡ ਜਿਹੜੀ ਮਰਜ਼ੀ ਲੈ ਲਓ, ਅਸੀਂ ਜਾਣੇ ਜਾਂਦੇ ਆ ਐਰ ਸੈਰ ਗਰਲੈਂਡੋ ਜਰਸੀ ਦੇ ਨਾਂ ਨੂੰ।
ਜੀ।
ਪਹਿਲਾਂ ਐਰ ਸੈਰ ਤੇ ਗਰਲੈਂਡੋ ਲੈਣੀ ਆ, ਜੇ ਰਾਤ ਦੇ ਬਾਰਾਂ ਵਜੇ ਵੀ ਫੋਨ ਆ ਗਿਆ ਵੀ ਮੇਰੇ ਕੋਲੇ ਐਰ ਸੈਰ ਆ ਗਈ, ਅਸੀਂ ਰਾਤ ਦੇ ਬਾਰਾਂ ਵਜੇ ਵੀ ਇਹਨੂੰ ਖਰੀਦਣ ਵਗ ਜਾਂਗੇ। ਐਚ ਐਫ ਦਾ ਚਾਹੇ ਦਿਨੇ ਜਾਈਏ, ਕਿਉਂ ਐਚ ਐਫ ਵੀਰੇ ਵਾਧੂ ਹੁੰਦੀ ਆ, ਜਿਹੜੀ ਇਹ ਵੈਰਾਈਟੀ ਜਰਸੀ ਹੋ ਗਈ, ਇਹ ਵੈਰਾਈਟੀ ਥੋੜੀ ਚੁਣਵੀਂ ਮਿਲਦੀ ਆ।
ਜਾਇਜ਼ ਗੱਲ ਆ ਜਮਾ। ਇਹ ਸਿਰਫ ਦਸ ਬਾਰਾਂ ਪਰਸੈਂਟ ਹੀ ਮੰਨ ਕੇ ਚੱਲੋ।
ਹਾਂਜੀ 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 ਵੀਰੇ, ਬਾਕੀ ਦੇਖ ਸਕਦੇ ਹੋ ਸਾਰਾ ਥਣ ਲੇਵਲ ਆ ਆ ਗਈ ਵੀਰੇ, ਥੋੜੀ ਕ੍ਰਾਸ ਵਰਡ ਦੇਖੋ ਥਣ ਲੇਵਲ ਹੀ।
ਠੀਕ ਹੈ। ਜਿਹੜੀ ਆਪਾਂ ਉਹ ਗਰਲੈਂਡੋ ਦੀ ਗੱਲ ਵਿੱਚ ਆ, ਦੁੱਧ ਕਿੰਨਾ ਦੇ ਦੂਗੀ ਉਹ?
ਵੀਰੇ ਦੁੱਧ ਵੀਹ ਕਿਲੋ ਹੀ ਮੰਨੋ, ਪੱਚੀ ਵਾਲੀ ਵੀ ਗੱਲ ਛੱਡ ਦਿਓ, ਵੀਹ ਕਿਲੋ ਹੀ ਮੰਨੋ
ਪਰ ਪਰ ਮੇਰਾ ਮਨ ਕਹਿੰਦਾ ਵੀਹ ਤੋਂ ਗਾਹਾਂ ਲੱਗੂ
ਵੀਰੇ। ਦੇਊ ਤਾਂ ਜ਼ਿਆਦਾ, ਪਰ ਆਪਾਂ ਥੋੜਾ ਬੋਲਦੇ, ਕੋਈ ਗੱਲ ਨਹੀਂ। ਕਿਸੇ ਵੀਰ ਨੇ ਗੱਬਣ ਬੈਠਦੀ ਸਾਡੇ ਨਾਲ ਸਾਈ ਲਾ ਲੇ, ਸੂਈ ਤੋਂ ਲੈ ਕੇ ਜਾਣੀ ਆ, ਦੁੱਧ ਤੋਲ ਕੇ ਦੇ ਦਿਆਂਗੇ। ਕੱਲਾ ਇਹ ਨਹੀਂ ਵੀ ਵਪਾਰੀਆਂ ਦੀ ਜੀਪ ਚ ਆ, ਜਿੰਨੀ ਗੱਲ ਕਵਾਂਗੇ ਉਨੀ ਮਿਲੂਗੀ।
ਜੀ।
ਬਾਕੀ ਸੂਈਆਂ ਬੈੜਾਂ ਵੀ ਕਾਫੀ ਹੈਗੀਆਂ, ਮੇਰੇ ਹਿਸਾਬ ਨਾਲ ਬਾਰਾਂ ਬੈੜਾਂ ਇਸ ਵਕਤ ਸੂਈਆਂ ਰੈਡੀ ਆ, ਚਾਰ ਪੰਜ ਹੋਰ ਸੂ ਪੈਣਗੀਆਂ।
ਠੀਕ ਹੈ,
ਇਹ ਬੈੜ ਵੀਰੇ ਤਾਜੀ ਸੂਈ ਆ, ਰਾਤ ਸੂਈ ਆ, ਤਕਰੀਬਨ ਸੋਲਾਂ ਸਤਾਰਾਂ ਕਿਲੋ ਤੋਂ ਬੌਲੀ ਤੋਂ ਚੱਲੀ ਆ ਕਰਮ ਵਾਲੀ।
ਠੀਕ ਠੀਕ ਹੈ।
ਬੱਸੀ ਨੂੰ ਜਨਮ ਦਿੱਤਾ, ਬੱਸੀ ਇਹਦੇ ਮਗਰ ਬਹੁਤ ਵਧੀਆ ਗਈ।
ਤੇ ਥੋੜਾ ਜਿਹਾ ਮਾਲ ਹਜੇ ਪਾਣੀ ਪੂਣੀ ਦਾ ਧਿਆਇਆਗਾ ਤਾਂ ਖਿੱਚੀ ਜਾਂਦਾ, ਕਿਉਂਕਿ ਬੰਦੇ ਜਿਹੜੇ ਪੁਰਾਣੇ ਸੀ ਪਿਛਲੀ ਵਾਰ ਵਾਲੇ ਉਹ ਹਟ ਗਏ, ਨਵੇਂ ਬੰਦੇ ਆਏ ਕਰਕੇ ਇਹਨਾਂ ਨੂੰ ਹਜੇ ਜਾਣੀ ਦੀ ਮਹੀਨੇ ਖੰਡ ਤੱਕ ਭੇਤ ਆਊਗਾ ਜੀ।
ਠੀਕ ਹੈ। ਬਾਕੀ ਪਾਣੀ ਤੇ ਪਸ਼ੂ ਜਾਂਦਾ, ਗਰਮੀ ਹੈ ਨਾ।
ਹਾਂ ਜਾਂਦਾ ਵੀਰੇ ਜਾਂਦਾ, ਥੋੜੀ ਗਰਮੀ ਹੈਗੀ।
ਠੀਕ ਹੈ। ਤੇ ਇਹ ਕੱਚੀ ਹੈਗੀ
ਇਹ ਵੀਰੇ ਬਸ ਬਾਹਲੀ ਕੱਚੀ ਨਹੀਂ ਹੈਗੀ ਗੀ ਕੋਈ, ਇਹ ਵੀ ਹਫਤਾ ਕੁ ਲਊ ਕਰਮ ਵਾਲੀ।
ਜੀ। ਠੀਕ ਹੈ। ਥਾਣ ਥੁਣ ਫਿਰ ਸਾਰੇ ਦੇਖਿਆ, ਚਿਤਰੀ ਵਾਲਾ ਥਾਣ ਜਾਂ ਤਾਂ ਕੋਈ ਲੈਂਦੇ ਹੀ ਨਹੀਂ ਆਪਾਂ।
ਨਹੀਂ ਲੈਂਦੇ। ਇਹ ਛੋਟਾ ਭਾ ਆ ਗਿਆ ਵੀਰੇ, ਇਹ ਛੋਟਾ ਭਾ ਆ ਗਿਆ ਦੁੱਧ ਦੇ ਪੱਖ ਨੂੰ, ਇਹ ਵੀ ਜਾਣੀ ਦੀ ਅਠਾਰਾਂ ਅਠੂਰਾਂ ਕਿਲੋ ਦੇਊਗੀ, ਪਰ ਥਣਲੇ ਵਾਲਾ ਮਾਲ ਆ ਗਿਆ,
ਠੀਕ ਹੈ, ਠੀਕ ਹੈ। ਤੇ ਨਾਲ ਕਹਿਣ ਦਾ ਭਾਵ ਫੈਟ ਵਾਲਾ ਗੋਣਾ ਜਾਵਾਂ
ਫੈਟ ਵਾਲਾ ਆ ਗਿਆ। ਆਜੋ ਆਪਾਂ ਮੋਟਾ ਮੋਟਾ ਦੱਸ ਦਈਏ, ਮਾੜਾ ਜਿਹਾ ਰੋਕ ਲਓ ਜਾਨੂੰ ਪਾਣੀ।
ਕਿ ਜਿਹੜੇ ਪਏ ਵੱਛੀ ਦੇਖੀ ਨਹੀਂ ਕੱਚੀ ਹਨਾ
ਵੀਰੇ ਦੋ ਦੰਦ ਆ ਜੀ, ਬੱਸੀ ਦਾ ਕੱਦ ਬੇਲ ਦੇਖ ਲਓ।
ਜੀ।
ਤੇ ਇਹ ਜੋੜਾ ਵੀਰੇ ਆਪਾਂ ਇੱਕੋ ਫਾਰਮ ਦੇ ਵਿੱਚੋਂ ਲਿਆਗਾ, ਫਾਰਮ ਵਾਲੀਆਂ ਬੈੜਾਂ ਨੇ ਦੋਨੇ।
ਤੇ ਬਰੀਡ ਜਾਤ ਪਾਤ ਪੂਰੀ ਹੈ ਨਾ।
ਹਾਂ ਹਾਂ ਦੋਨੇ ਹੀ ਪਹਿਲਾ ਸੂਆ ਵੀਰੇ, ਇਹ ਦੋ ਦੰਦ ਹੈਗੀ ਆ, ਖੀਰੀ ਬੱਸੀ ਆ।
ਠੀਕ ਹੈ। ਅੱਛਾ, ਮੂੰਹੋਂ ਖੀਰੀ।
ਹਾਂ ਇੱਕ ਇੱਕ ਦੰਦ ਨੇ ਤੋੜਤਾ, ਆਪਾਂ ਦੋਂਦੀ ਚ ਹੀ ਇਹ ਵੇਚਾਂਗੇ।
ਠੀਕ ਹੈ।
ਦੋਨੇ ਦੋ ਦੋ ਦੰਦ ਆ, ਪਹਿਲਾ ਸੂਆ, ਪਰ ਜਾਣੀ ਦੋਨੋਂ ਬੈੜੇ ਵੀਰੇ ਦਸ ਦਸ ਦਿਨ ਲੈ ਜਾਣਗੀਆਂ ਕਰਮ ਵਾਲੀਆਂ, ਚੰਗੀਆਂ ਨਿਕਲਣੀਆਂ। ਪੱਚੀ ਪੱਚੀ ਕਿਲੋ ਦੁੱਧ ਵੀਰੇ ਇਹਨਾਂ ਦਾ ਮੰਨ ਲੇ, ਦੁੱਧ ਦੇਣਗੀਆਂ ਜ਼ਿਆਦਾ, ਪੱਚੀ ਪੱਚੀ ਕਿਲੋ ਮੰਨ ਕੇ ਲੈ ਜੇ। ਕਿਸੇ ਨੇ ਸੂਈਆਂ ਤੋਂ ਜਾਣੀ ਸਾਡੇ ਨਾਲ ਸਾਈ ਲਾ ਲੇ, ਚਵਾ ਕੇ ਵੀ ਦੇ ਦਿਆਂਗੇ।
ਬਾਕੀ ਗਾਹਾਂ ਨੂੰ ਸੌਦੇ ਉਹ ਵੀ ਮੰਨ ਕੇ ਚੱਲ ਡੂਢਾ ਹੋਣ ਵਾਲਾ ਕੰਮ ਆ ਕੰਮ,
ਬਿਲਕੁਲ ਵੀਰੇ ਬਿਲਕੁਲ ਬਿਲਕੁਲ।
ਕਿਉਂਕਿ ਖੀਰੀ ਦੋਂਦੀ ਦੀ ਬਿੱਲ ਜੋ ਪੈਂਦੇ।
ਆਉਂਦੇ ਆਉਂਦੇ ਸੂਏ ਤਾਂ ਵੀਰੇ ਬੰਨ ਗਈਆਂ ਇਹ। ਇਹੀ ਸਿਆਲ ਚ ਬੱਚਾ ਹੁੰਦਾ ਵੀਰੇ, ਤੀਹ ਤੀਹ ਬੱਤੀ ਬੱਤੀ ਕਿਲੋ ਦੁੱਧ ਨੇ ਪਲੂਣਾ ਨੇ ਦੇਣਾ ਸੀਗਾ। ਬਹੁਤ ਚੰਗੀਆਂ ਬਰੀਡ ਵਾਲੀਆਂ, ਬੰਨੋ ਪੁੱਤ ਲੈ ਜਾਓ ਤਾਂ।
ਠੀਕ ਹੈ। ਸੋ ਫੇਸ ਬਿਊਟੀ ਵਗੈਰਾ ਦੇਖੋ ਬੱਚਿਆਂ ਦੀ, ਖੀਰੀ ਅਤੇ ਦੋਂਦੀ ਫੁੱਲ ਸਾਈਜ਼ ਦੇ ਵਿੱਚ ਆ।
ਹਾਂਜੀ ਹਾਂਜੀ ਆਹ ਬੱਸੀ ਵੀਰੇ ਬਹੁਤ ਸੁੰਦਰ ਆ ਗਈ ਅੱਧੀ,
ਕੋਈ ਵੀਰ ਛੋਟੀ ਨਾ ਮੰਨੇ, ਜੋੜਾ ਇੱਕੋ ਫਾਰਮ ਦੇ ਵਿੱਚੋਂ।
ਵੱਡੇ ਕੱਦ ਬੇਲ ਵਾਲੀਆਂ ਬੈੜਾਂ ਵੀਰੇ, ਬਹੁਤ ਟੌਪ ਦੀਆਂ।
ਸੋ ਕਹਿੰਦਾ ਵਾ ਮਾਲ ਆਪਣਾ ਜ਼ਿਆਦਾ ਕਰਕੇ ਨਿਭਾਇਆ ਨਹੀਂ ਹੋਇਆ ਬਣੀ ਹਨਾ
ਨਹੀਂ ਵੀਰੇ ਨਮਾਇਆ ਧਮਾਇਆ ਨਹੀਂ, ਪਾਣੀ ਇੱਧਰ ਲਿਆ ਬੇਟਾ, ਇੱਥੇ ਬੰਨ ਥੋੜੇ ਬੰਦੇ ਨੇ ਜਾਣ ਕਰਕੇ ਵੀਰੇ ਹਜੇ ਥੋੜਾ ਜਿਹਾ ਉਹ ਹੋਈ ਜਾਂਦਾ ਹੈਗਾ।
ਜੀ। ਜੋੜਾ ਹੋਰ ਆ ਗਿਆ, ਜਮਾ ਰਲਦਾ ਮਿਲਦਾ ਆ ਹਨਾ।
ਬਿਲਕੁਲ ਵੀਰੇ ਇੱਕੋ ਆਪਾਂ ਬੈੜ ਤੋਰੀ ਨਹੀਂ ਹੈਗੀ, ਉਹ ਸੂ ਰਹੀ ਹੈਗੀ।
ਹਾਂ, ਸੂਈ ਜਾਂਦੀ ਆ।
ਸੂ ਵੀ ਜਾਨੀ ਟਾਈਮ ਤੋਂ ਦੋ ਤਿੰਨ ਦਿਨ ਪਹਿਲਾਂ ਪਈ ਆ, ਟਾਈਮ ਦਿਨ ਰਹਿੰਦੇ ਸੀਗੇ, ਜਾਨੀ ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਸੀ।
ਠੀਕ ਹੈ,
ਚਲੋ ਗਰਮੀ 'ਚ ਪਾਉਣ ਨਾਲ ਸੂ ਪੈਂਦਾ ਵਿੱਚ ਮਾਲ।
ਠੀਕ। ਅੱਗੇ ਬੜਾ ਜਾਨ ਚਾ ਪੂਰੀ ਹਨਾ,
ਜਿਹੜੀ ਇਹ ਕਾਲੀ ਬੈੜ ਆ ਵੀਰੇ, ਇਹ ਸੂਈ ਵੀ ਆ ਤਾਜੀ, ਤੀਜਾ ਦੇਣਾ। ਇਹਦੇ ਥੱਲੇ ਵੀਰੇ ਤੇਈ ਕਿਲੋ ਇਸ ਵਕਤ ਬੌਲਾ ਰੈਡੀ ਹੋਊਗਾ।
ਬੱਚੇ ਦਾ ਕਰਦੀ ਆ। ਠੀਕ ਹੈ, ਗਿਆਰਾਂ ਕਿੱਲੋ ਤੋਂ ਬਾਹਰ ਟਾਈਮ ਦਾ ਹਾਜ਼ਰ ਆ।
ਹਾਂ ਵੀਰੇ ਦੁੱਧ ਦੇਊਗੀ ਛੱਬੀ ਸਤਾਈ ਕਿਲੋ।
ਠੀਕ ਹੈ,
ਅਬ ਜਾਣੀ ਦੀ ਆਪਾਂ ਪੱਚੀ ਕਿਲੋ ਮੰਨ ਕੇ ਲਈ ਸੀ, ਉਹਨਾਂ ਬੜੀ ਰਾਮਦਾਰੀਆਂ ਨੇ ਕਰ ਜਾਣਾ ਕਰਮਾਂ ਨੇ, ਉਦੋਂ ਵੱਧ ਹੀ ਕਰੂ ਭੋਰਾ।
ਠੀਕ ਹੈ।
ਚੋਣ ਪਸਮਾ ਦੀ ਵੀਰੇ ਬਸ ਇੱਕ ਤਰ੍ਹਾਂ ਦਾ ਬਸ ਪੈਟਰੋਲ ਪੰਪ ਹੀ ਆ। ਬਹੁਤ ਚੋਣ ਪਸਮਾ ਸੁੱਚਾ ਪਾਈਏ ਪਾਈਏ ਦਾ ਚੋਣ ਸੱਟਦੀ ਇੱਕ ਵਾਰ ਚ।
ਜਿਵੇਂ ਇਹ ਇਹ ਬਹਿੜਾ ਆ ਗਈਆਂ ਲੱਖੋਂ ਅੰਦਰ ਆ ਕਿ ਬਾਹਰੋਂ?
ਨਾ ਨਾ ਵੀਰੇ ਲੱਖੋਂ ਅੰਦਰ ਨਹੀਂ ਕੋਈ, ਬਸ ਤੁਸੀਂ ਆਈਡੀਆ ਜਿਹਾ ਲਾ ਲਓ ਅੱਸੀ ਪਚਾਸੀ ਦੀ ਰੇਂਜ ਮੰਨ ਲਓ।
ਅੱਛਾ, ਇੱਥੇ ਹੀ ਆ।
ਲੱਖੋਂ ਅੰਦਰ ਬਾਹਰ ਤਾਂ ਆਪਣੇ ਕੋਲ ਦੋ ਸੌ ਦੀ ਹੈ ਵੀਰੇ, ਇੱਕ ਤਾਂ ਸਿਰੇ ਵਾਲੀ ਬੈੜ, ਇੱਕ ਦੀ ਉਹ ਸੂ ਰਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ ਬਾਕੀ ਅੰਦਰ ਬਾਹਰ ਬੂਰੇ ਦਾ ਗੱਲ ਹੀ ਨਹੀਂ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ
ਰੇਟ ਬਾਈ ਜੀ ਸੀ ਬਾਰ-ਬਾਰ ਵੀਡੀਓ 'ਚ ਐਵੇਂ ਨਹੀਂ ਚੀਕ ਕੇ ਬੋਲਦੇ ਵੀ ਮਾਰਕੀਟ ਘੁੰਮ ਕੇ ਆਓ, ਕਿਉਂਕਿ ਪੁਰਾਣਾ ਵਪਾਰ ਹੋਣ ਦੇ ਨਾਂ ਤੇ ਵੀਰੇ ਮਾਲ ਬਹੁਤ ਦੂਰੋਂ ਦੂਰੋਂ ਖਰੀਦਦੇ ਆ, ਤੇ ਇਸ ਕਰਕੇ ਆਪਾਂ ਤਾਂ ਹੀ ਬੋਲਦੇ ਆ ਵੀ ਪੰਦਰਾਂ ਤੋਂ ਵੀਹ ਹਜ਼ਾਰ ਦਾ ਫਾਇਦਾ ਹੋਊਗਾ।
ਜੀ ਜੀ।
ਉਹ ਕਹਿਣ ਦੀ ਗੱਲ ਨਹੀਂ ਵੀਰੇ, ਇੰਨਾ ਰੇਟ ਚ ਅਗਲੇ ਦਾ ਫਾਇਦਾ ਹੁੰਦਾਗਾ।
ਬਾਕੀ ਥੋਕ ਦਾ ਕੰਮ ਆਪਾਂ ਚਾਰ ਪੰਜ ਇਕੱਠੇ ਖਰੀਦੇ, ਖਰਚਾ ਬਹੁਤ ਘੱਟ ਪੈ ਜਾਂਦਾ ਉਹਨਾਂ ਦੇ।
ਆਹ ਖਰਚਾ ਕਰ ਬੰਨੋ ਬੇਟਾ ਤਾਂ ਬੰਨੋ ਕਿਹੜਾ ਜਲਦੀ ਬੰਨੀ ਚੱਲੋ।
ਠੀਕ ਹੈ,
ਬਾਕੀ ਵੀਰੇ ਉਹ ਦੇਖ ਸਕਦੇ ਦੂਜੀ ਬੈਡ ਵੀ, ਉਹ ਵੀ ਬਹੁਤ ਸੋਹਣੀ ਆ, ਬਰੀਡ ਦੇ ਵਿੱਚ ਕੋਈ ਅੰਤ ਨਹੀਂ, ਦੇਖੋ ਨਾੜਾ ਨੂੜਾ ਲੇਵੇ ਤੇ ਬਾਈ ਜੀ।
ਠੀਕ ਹੈ।
ਬਾਕੀ ਨਾ ਥੋੜਾ ਜਿਹਾ ਬੰਦੇ ਮੇਰੇ ਅਣਜਾਣ ਕਰਕੇ ਮਾਲ ਅੱਜ ਜਾਣੀ ਦੀ ਚਲਾਉਣ ਦਾ ਸਵਾਦ ਨਹੀਂ ਆਇਆ ਵੀਡੀਓ ਦੇ ਵਿੱਚ। ਐਦੂ ਅਗਲੀ ਵੀਡੀਓ 'ਚ ਉਹੀ ਪੁਰਾਣੇ ਦੋ ਬੰਦੇ ਹੋਰ ਆਉਣੇ ਆਗੇ, ਆ ਜਾਣੇ ਆ, ਫਿਰ ਅੱਗੇ ਵਾਂਗੂ ਵੀਰੇ ਆਪਾਂ ਮਾਲ ਤੋਰਿਆ ਕਰਾਂ, ਕਿਉਂਕਿ ਜਿੰਨਾ ਚਿਰ ਗਾਇਕ ਗਵੱਈਆ ਲਾ ਲਓ, ਜਿੰਨਾ ਚਿਰ ਸਾਜ਼ ਦੀ ਤਰਜ਼ ਨਹੀਂ ਨਾ ਬਣਦੀ, ਸਵਾਦ ਜਾਂ ਆਉਂਦਾ ਹੀ ਨਹੀਂ ਹੈਗਾ ਬੋਲਣ ਦਾ।
ਨਹੀਂ ਗੱਲ ਬਣਦੀ। ਬਾਕੀ ਜਿਹੜੀ ਬੈੜ ਦੇਖਿਆ ਮੀਣੀ ਆ, ਮੀਣੀ ਬਹੁਤ ਘੱਟ ਮਿਲਦੀ ਆ।
ਵੀਰੇ ਇਹ ਮੀਣੀ ਦਾ ਸਿੰਘ ਵੀ ਆਪਾਂ ਬਣਵਾ ਸਕਦੇ ਸੀ।
ਠੀਕ ਹੈ,
ਇਹ ਜਿਹੜੇ ਡੈਰੀਆਂ ਵਾਲੇ ਆ ਵਿੱਚ ਵੀਰ, ਘਰੂ ਵੀਰ ਆ, ਫਾਰਮ ਵੀਰ ਆ, ਇਹਨੂੰ ਪਸੰਦ ਕਰਦੇ ਆ।
ਤੇ ਮੀਣੀ ਗਾਂ ਲੈਣੀ ਆ,
ਇਹ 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 ਬੈਠਦਾ ਵੀਰੇ ਸੌ ਦਾ ਸੌ ਗਾਹਕ ਹੋਊਗਾ ਮੀਣੀ ਦਾ ਮਗਰ।
ਮੀਣੀ ਗਾਂ ਹਨਾ,
ਬਾਕੀ ਵੀਰੇ ਦੇਖਿਆ ਬੱਸੀ ਆ ਵੀਰੇ, ਬਹੁਤ ਟੌਪ।
ਸੂਈ ਵੀ।
ਹਾਂ ਹਾਂ, ਬਹੁਤ ਬਹੁਤ ਟੌਪ ਦਾ ਬੱਚਾ ਹੈਗਾ।
ਠੀਕ ਹੈ, ਠੀਕ ਹੈ।
ਕਈਆਂ ਮਗਰ ਬੱਸੀਆਂ ਨੇ ਵੀਰੇ।
ਅੱਗੇ ਯਾਰ ਕਿਆ ਬਾਤ ਆ, ਤਾਂ ਕੋਬਰੇ ਖੜੇ ਆ ਦੋ।
ਇਹਦੇ ਥੱਲੇ ਵੀਰੇ ਹੋਊਗਾ ਛੱਬੀ ਤੋਂ ਸਤਾਈ ਕਿਲੋ ਰੈਡੀ ਵੀਰੇ, ਕਰਮ ਵਾਲੀ ਥੱਲੇ। ਚੋਣ ਦੇਖ ਲਿਓ ਵੀਰੇ, ਸੂਈ ਨੇ ਨੂੰ ਅੱਜ ਚੌਥਾ ਦੇਣਾ ਵੀਰੇ।
ਕਿੰਨੇ ਦਿਨ ਹੋ ਗਏ ਜੀ?
ਬਾਹਲੇ ਦੁੱਧੋਂ ਚੱਲੀ ਆ ਕਰਮ ਵਾਲੀ, ਗੱਲਾਂ ਹੀ ਛੱਡਦੇ ਵਿੱਚ ਬਹਿਣਾ ਜਾਣੀ ਹਫਤੇ ਤੇ ਆਉਂਦੀਆਂ ਦੁੱਧ ਤੇ।
ਠੀਕ ਹੈ,
ਇਹ ਬਾਹਲੋਂ ਹੀ ਸਟਾਰਟ ਹੋਈ ਆ ਵੀਰੇ।
ਠੀਕ ਹੈ। ਬੋਲੇ ਤੋਂ ਸਟਾਰਟ ਹੋਈ ਆ ਹਲੇ, ਤੇ
ਹਾਂ ਹਾਂ, ਆਹ ਬੈਡ ਵੀਰੇ ਪੈਂਤੀ ਕਿਲੋ ਤੋਂ ਬਾਹਰ ਦੇਣਾ ਕਰਮ ਵਾਲੇ ਨੇ ਗਰਮੀ ਦੇ ਵਿੱਚ।
ਕਿੰਨੇ ਦਿਨ ਕੱਢਦੀ ਆ
ਇਹ ਦਿਨ ਵੀਰੇ ਹਜੇ ਇੱਕ ਹਫਤਾ ਲਊਗੀ, ਦਿਨ ਤਾਂ ਦੱਸ ਲੈਂਦੀ ਆ, ਪਰ ਆਪਾਂ ਹਫਤਾ ਹੀ ਮੰਨਿਆ ਗਰਮੀ ਕਰਕੇ ਵੀ ਦੋ ਤਿੰਨ ਦਿਨ ਬੱਚਾ ਪਹਿਲਾਂ ਸੂ ਪੈਂਦਾ।
ਜੀ?
ਬਾਕੀ ਥਣ ਲੇਵੇ ਦੀ ਕੁਆਲਿਟੀ ਤੋਰੋ ਬਹੁਤ ਲੰਮੀ ਤੋਰੋ ਮਾੜੀ ਜੀ ਬੈਡ ਨੂੰ, ਮਾੜੀ ਤੋਰ ਲਿਆ ਕਰੋ।
ਠੀਕ ਹੈ। ਪੈਂਤੀ ਕਿਲੋ ਦੁੱਧ ਵਾਲੀ ਤੇ ਥਣ ਪੀੜੀ ਦੇ ਪਾ ਪਿਆ, ਫੁੱਟ ਫੁੱਟ ਦੇ ਬੈਠ ਹੋ ਕੇ ਜਮਾ।
ਹਾਂਜੀ
ਇਹਨੂੰ ਕਹਿੰਦੇ ਆ ਫੋਰ ਬਾਈ ਫੋਰ ਜਮਾ ਆ ਗਿਆ ਜਮਾ, ਕਿਉਂਕਿ ਫੋਰ।
ਹਾਂਜੀ ਹਾਂਜੀ। ਆ ਵੀਰੇ ਸੂਈ ਸਵਾਈ ਆ, ਪੱਚੀ ਕਿਲੋ ਹੀ ਵੀਰ ਮੰਨ ਲੈ, ਪਰ ਦੁੱਧ ਛੱਬੀ ਸਤਾਈ ਕਿਲੋ ਦੇ ਘਰਾਂ 'ਚ ਇਸ ਵਕਤ ਹੈਗਾ ਵੀਰੇ।
ਠੀਕ ਹੈ, ਠੀਕ ਹੈ,
ਹਾਂ, ਕਿਸੇ ਵੀ ਵੀਰ ਨੇ ਚੋਣੀਆਂ ਚਵਾਈ ਕਰਕੇ ਲਿਜਾਣੀ, ਇੱਕ ਟਾਈਮ ਖਾਲੀ ਕਰ ਲੇ, ਦੋ ਟਾਈਮ ਡੰਗ ਤੋਂ ਡੰਗ ਚੋਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਤਸੱਲੀ ਕਰਕੇ ਲਿਜਾ ਸਕਦਾ, ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ ਵੀਰੇ।
ਠੀਕ ਹੈ। ਬਾਕੀ ਚੋਣ ਦਾ ਵੀ ਸਵਾਦ ਆਉਂਦਾ ਉਹ।
ਬਿਲਕੁਲ ਸਵਾਦ ਆਉਂਦਾ ਵੀਰੇ, ਬਹੁਤ ਸੋਹਣਾ ਬੱਚਾ ਹੈਗਾ।
ਠੀਕ ਹੈ,
ਬਾਕੀ ਜਰਸੀਆਂ ਤੇ ਮਰਵਾ ਦਿਓ ਕੈਮਰਾ, ਵੈਰਾਈਟੀ ਵੀਰੇ ਬਹੁਤ ਆ ਗਈ।
ਠੀਕ ਹੈ,
ਅੰਦਰਲੇ ਮਾਲ ਬਾਰੇ ਮੋਟਾ ਦੱਸ ਦੇਣੇ ਆ।
ਠੀਕ ਹੈ।
ਬੋਲ ਮਾਲ ਵੀਰੇ ਬਹੁਤ ਆਉਣ ਵਾਲਾ। ਬੱਤੀ ਨਾਗ ਬੋਲਿਆ ਪਰ ਨਾਗ ਵੀਰੇ ਜ਼ਿਆਦਾ ਕਰ ਦਿਆਂਗੇ, ਪੱਚੀ ਇਸ ਵਕਤ ਰੈਡੀ ਖੜੇ ਆ।
ਅੱਛਾ ਜੀ
ਬਾਕੀ ਜਿਹੜੀਆਂ ਸੱਤ ਬਹਿੜਾਂ ਹੋਈਆਂ ਨੇ ਉਹ ਵੀਰੇ ਵੱਡਾ ਮਾਲ ਆ ਥੋੜਾ ਜਿਹਾ, ਨਹੀਂ ਅੰਦਰ ਹਾਏ ਅੰਦਰ ਵਾਲੀਆਂ ਹੀ ਆ, ਜਾਣੀ ਚੰਗੀਆਂ ਪੱਚੀ ਅਠਾਈ ਤੀਹ ਬੱਤੀ ਕਿਲੋ ਦਾ ਮਾਲ ਆ, ਦੋ ਜਰਸੀਆਂ ਵੱਡੀਆਂ ਉਹ ਚ।
ਜੀ। ਅੱਛਾ, ਲੱਖੋਂ ਬਾਹਰ ਵਾਲੀਆਂ। ਅੱਛਾ, ਠੀਕ ਹੈ।
ਇਹ ਵੀਰੇ ਖੀਰੀ ਬੱਸੀ ਆ, ਖੀਰੀ ਨਹੀਂ ਖੀਰੀ ਸੂਣ ਵਾਲੀ ਆ, ਖੀਰੀ ਬੱਸੀ ਆ, ਹਫਤੇ ਦੀ ਕੱਚੀ ਆ, ਬਿਲਕੁਲ ਦੁੱਧ ਦਿੰਦੀਆਂ।
ਸੂਈ ਸਵਾਈ। ਠੀਕ ਹੈ,
ਜਾਂ ਮੂੰਹ ਮੱਥੇ ਦੀ ਬਰੀਡ ਦੇਖ ਲਓ, ਦੇ ਦੇਖ ਸਕਦੇ ਹੋ ਵੀਰੇ।
ਠੀਕ ਹੈ,
ਥੋੜਾ ਜਿਹਾ ਜਰਸੀ ਚ ਵੀ ਕ੍ਰਾਸ ਆ, ਨਿੱਕਾ ਮੂੰਹ ਆ ਦੇਖੋ।
ਠੀਕ ਹੈ। ਇਹ ਮੰਨ ਕੇ ਚੱਲ ਜਰਸੀ ਦੇ ਕ੍ਰਾਸ ਬਣਾ ਗਿਆ, ਫੈਟ ਵਾਲਾ ਤੋਹਫਾ ਜਮਾ ਕਰ ਗਿਆ।
ਫੈਟ ਦਾ ਤੋਹਫਾ ਆ ਗਿਆ ਵੀਰੇ। ਆਹ ਬਿਲਕੁਲ ਤਾਜੀ ਸੂਈ ਆ ਵੀਰੇ, ਵੀਹ ਕਿਲੋ ਦੁੱਧ ਰੈਡੀ ਆ ਇਹਦੇ ਥੱਲੇ ਵੀਰੇ, ਬਿਲਕੁਲ ਬਿਲਕੁਲ ਵੀਹ ਕਿਲੋ ਰੈਡੀ ਆ ਵੀਰੇ, ਤਾਜੀ ਆ, ਤਿੰਨ ਚਾਰ ਦਿਨ ਦੀ ਹੈਗੀ।
ਅੱਛਾ ਜੀ, ਠੀਕ ਹੈ,
ਤੇ ਉਦੋਂ ਅੱਗੇ ਵੀਰੇ ਆ ਆ ਗਈ ਕਾਫੀ ਕ੍ਰਾਸ ਜੀ, ਇਹ ਸੂਣ ਵਾਲੀ ਆ ਤੇ ਪੰਜ ਚਾਰ ਦਿਨ ਲਊ ਵੀਰੇ ਕਰਮ ਵਾਲੀ।
ਠੀਕ ਹੈ, ਠੀਕ ਹੈ,
ਉਦੋਂ ਅੱਗੇ ਆ ਆ ਗਈ, ਇਹ ਵੀ ਪੰਜ ਚਾਰ ਦਿਨ ਲਊਗੀ।
ਠੀਕ ਹੈ।
ਇੱਕ ਆ ਆ ਗਿਆ ਤੋਹਫਾ ਵੀਰੇ, ਇਹਦੇ ਥੱਲੇ ਅਠਾਰਾਂ ਕਿਲੋ ਇਸ ਵਕਤ ਅਠਾਰਾਂ ਕਿਲੋ ਆ।
ਅੱਛਾ, ਅੱਛਾ,
ਭਾਅ ਵੀ ਬਿਲਕੁਲ ਛੋਟਾ ਹੈਗਾ, ਲੰਮੀ ਚੌੜੀ ਗੱਲ ਨਹੀਂ ਕਰਦਾ, ਪੈਂਹਠ ਹਜ਼ਾਰ ਦਾ ਬੱਚਾ ਦੇ ਦਿਆਂਗੇ।
ਸਿਰਫ ਸੂਈ ਸਵਾਈ
ਸੂਈ ਸਵਾਈ ਵੀਰੇ, ਅਠਾਰਾਂ ਕਿਲੋ ਦੁੱਧ ਆ, ਚਾਹੇ ਵੀਹ ਕਿਲੋ ਹੋਰ ਘੱਟ ਮੰਨ ਲੇ, ਚੋ ਹਾਂ ਸਤਾਰਾਂ ਮੰਨ ਕੇ ਲੈ ਜੇ, ਬਹੁਤ ਸੋਹਣਾ ਬੱਚਾ ਹੈਗਾ।
ਸਤਾਰਾਂ ਮੰਨ ਕੇ।
ਬਾਕੀ ਵੀਰੇ ਵੀਡੀਓ ਇੱਕ ਵਾਰ ਦੁਬਾਰਾ ਦੇਖ ਲਿਓ, ਜਿਹੜਾ ਫੋਨ ਨੰਬਰ ਬੋਲਿਆ ਥੋੜਾ ਬਿਜ਼ੀ ਚੱਲਦਾ, ਦੁਬਾਰਾ ਵੀ ਬੈਕ ਕਾਲ ਲਾ ਸਕਦੇ ਘੰਟੇ ਬਾਅਦ, ਉਹ ਵੀਰ ਧਿਆਨ ਰੱਖਣਾ। ਐਂਡ ਤੇ ਇੱਕ ਗੱਲ ਮੈਂ ਲਾਜ਼ਮੀ ਕਹਿਣਾਗਾ, ਟਰਾਂਸਪੋਰਟ ਦੀ ਸੁਵਿਧਾ ਵੀ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਵੀ ਆ, ਮਾਲ ਸਾਰੇ ਤਰ੍ਹਾਂ ਦਾ। ਕੱਲ ਨੂੰ ਕੋਈ ਵੀਰ ਨਾ ਆਵੇ, ਸਤਾਰਾਂ ਨੂੰ ਆਵੇ, ਇਦੂ ਅਗਲਾ ਲਾਟ ਪੱਚੀ ਦਾ। ਇਸੇ ਤਰ੍ਹਾਂ ਪੰਜ ਪੰਜ ਛੇ ਛੇ ਦਿਨ ਬਾਅਦ ਲਾਟ ਕੱਢਿਆ ਕਰਾਂਗੇ, ਲਾਟ ਵਾਲੇ ਦਿਨ ਵੀਰੇ ਫਾਰਮ ਤੇ ਮਿਲਦੇ ਆ। ਐਂਡ ਦੀ ਗੱਲ ਲਾਜ਼ਮੀ ਕਹਿਣਾ ਵੀਰੇ, ਸਾਹ ਵਾਲੀ ਚੀਜ਼ ਆ, ਘਰ ਦੀ ਕੋਈ ਗਊ ਕੋਈ ਨਹੀਂ ਹੈਗੀ, ਬਾਹਰੋਂ ਖਰੀਦ ਕੇ ਲਿਆਏ ਆ ਅਸੀਂ, ਪੈਸੇ ਖਰਚੇ, ਅਸੀਂ ਆਪ ਤਸੱਲੀ ਕਰਕੇ ਲੈ ਕੇ ਆਏ ਆ। ਇੱਥੇ ਵੀਰੇ ਪੈਸੇ ਤੁਸੀਂ ਖਰਚਣੇ ਆ, ਕਿਉਂਕਿ ਗਰਮੀ ਦੀ ਰੁੱਤ ਆਪਦੀ ਦੇਖ ਕੇ ਤਸੱਲੀ ਕਰਕੇ ਲੈ ਕੇ ਜਾਓ ਗੇਟੋਂ ਬਾਹਰ। ਬਾਕੀ ਵੀਰੇ ਸਾਡੀ ਇੱਕ ਪੈਸੇ ਦੀ ਗਾਰੰਟੀ ਨਹੀਂ ਹੋਊਗੀ ਬਾਅਦ ਚੋਂ ਇਸ ਚੀਜ਼ ਦਾ, ਕਿਉਂਕਿ ਲਾਂਭਾ ਕੋਈ ਨਹੀਂ ਹੁੰਦਾ।
ਜਾਇਜ਼ ਗੱਲ ਆ।
ਕੋਰੀ ਗੱਲ ਦਾ ਵੀਰੇ ਕੋਈ ਦੁੱਖ ਨਹੀਂ, ਸਾਡੀ ਨਹੀਂ ਗਊ ਵਿਕੂ, ਸਾਡੇ ਘਰੇ ਆ। ਕਿਉਂਕਿ ਗਰਮੀ ਦੀ ਰੁੱਤ ਆ ਵੀਰੇ, ਕੋਈ ਬੰਦਾ ਪੱਖਾ ਨਾ ਲਾਵੇ, ਧੁੱਪੇ ਛਾਵੇਂ ਬੰਨ੍ਹਦੇ, ਪਾਣੀ ਦੀ ਤਿਹਾਈ ਰੱਖ ਲੇ, ਬੁਖਾਰ ਨੂੰ ਚੜ੍ਹਦੇ ਬੰਦਾ ਲਾਂਭਾ ਦੇ, ਆਪਾਂ ਲਾਂਭਾ ਵੀਰੇ ਕੋਈ ਨਹੀਂ ਲੈਣਾ। ਵੀਡੀਓ ਦੇਖਣ ਲਈ ਵੀਰਾਂ ਦਾ ਧੰਨਵਾਦ ਆ ਜੀ।
ਨਾ ਵੀਰ ਕਹਿੰਦਾ ਲਾਂਭਾ ਲੈਨੇ ਆ ਨਾ ਦਿੰਨੇ ਆ। ਤੁਸੀਂ ਕਹਿੰਦਾ ਬਾ ਬੱਤੀ ਨਾਗ ਵੀਰ ਦੀ ਜੇਬ 'ਚ ਰਕਮ ਲੱਗੀ ਵੀ ਆ, ਤੁਸੀਂ ਰਕਮ ਲਾਉਣੀ ਆ, ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਕਿਤੋਂ ਵੀ ਖਰੀਦਦੇ ਆ, ਇੱਕ ਜਗ੍ਹਾ ਤੇ ਸੀਨੀਵਾਲ ਕਲਾਂ ਡੇਰੀ ਫਾਰਮ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ ਤੇ ਐਡਰੈਸ ਡਿਟੇਲ ਇਨਫੋਰਮੇਸ਼ਨ ਤੁਸੀਂ ਕਲੀਅਰ ਕਰ ਸਕਦੇ ਹੋ। ਸਤਾਰਾਂ ਤਰੀਕ ਨੂੰ ਇੱਥੇ ਪਹੁੰਚੋ, ਨਾਗ ਤੁਹਾਨੂੰ ਬੱਤੀ ਹਾਜ਼ਰ ਮਿਲਣਗੇ। ਸੱਠ ਹਜ਼ਾਰ ਤੋਂ ਲੈ ਕੇ ਲੱਖ ਦੇ ਵਿੱਚ ਵਿੱਚ ਰੇਟ ਹੋਊਗਾ, ਦੋ ਜਾਂ ਤਿੰਨ ਸੌ ਦੇ ਸਿਰਫ ਲੱਖ ਤੋਂ ਬਾਹਰ ਹੋਣਗੇ। ਸੋ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।